ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਜਿਹੜੇ ਦੇਸ਼ ਦੇ ਡਾਕਟਰ ਇਹ ਗੱਲ ਕਹਿ ਜਾਣ ਵੀ ਤੂੰ ਟੀਕਾ ਲਵਾ ਲਾ, ਤੂੰ ਮਰ ਜਾ, ਤੁਸੀਂ ਦੇਖੋ ਵੀ ਉਸ country ਦੇ ਮੈਡੀਕਲ ਸਿਸਟਮ 'ਤੇ ਤੁਸੀਂ ਕਿੰਨਾ ਕੁ ਵਿਸ਼ਵਾਸ ਕਰੋਗੇ, ਕੀ ਉਮੀਦ ਕਰੋਗੇ? ਹਾਂਜੀ, ਇਹ ਗੱਲ ਬਿਲਕੁਲ ਸੱਚ ਹੈ ਕਿ ਕੈਨੇਡਾ ਦੇ ਵਿੱਚ ਡਾਕਟਰ ਖੁਦ ਮਰੀਜ਼ਾਂ ਨੂੰ ਕਹਿ ਰਹੇ ਆ ਵੀ ਤੁਸੀਂ ਟੀਕਾ ਲਵਾ ਲਓ, ਤੁਸੀਂ ਮਰ ਜਾਓ। ਦੇਖੋ ਤੁਸੀਂ, ਇਹ ਬੜੀ ਹੈਰਾਨੀ ਵਾਲੀ ਅਤੇ ਬੜੀ ਹੈਰਾਨ ਕਰਨ ਵਾਲੀ ਅਤੇ ਕਹਿ ਲਓ ਵੀ ਚੌਂਕਾ ਦੇਣ ਵਾਲੀ ਖਬਰ ਹੈ, ਜਿੱਥੇ ਡਾਕਟਰ ਕਹਿੰਦੇ ਹੁਣ ਵੀ ਤੂੰ ਮਰ ਜਾ, ਤੂੰ ਟੀਕਾ ਲਵਾ ਲਾ। ਹਾਂਜੀ, ਬਿਲਕੁਲ ਸੱਚ ਹੈ, ਕੈਨੇਡਾ ਦੇ ਵਿੱਚ ਡਾਕਟਰ ਖੁਦ ਮਰੀਜ਼ਾਂ ਨੂੰ ਕਹਿੰਦੇ ਆ ਵੀ ਤੁਸੀਂ ਟੀਕਾ ਲਵਾ ਲਓ, ਤੁਸੀਂ ਮਰ ਜਾਓ, ਆਪਦੀ ਜੀਵਨ ਲੀਲਾ ਸਮਾਪਤ ਕਰ ਲਓ। ਹੁਣ ਇਹੋ ਜਿਹੇ ਮੈਡੀਕਲ ਸਿਸਟਮ 'ਤੇ, ਇਹੋ ਜਿਹੇ ਮੁਲਕ 'ਤੇ ਤੁਸੀਂ ਕੀ ਐਕਸਪੈਕਟ ਕਰੋਗੇ ਜਿੱਥੇ ਜਿਹਨੂੰ ਤੁਸੀਂ ਸਵਰਗ ਨਾਲ ਕੰਪੇਅਰ ਕਰਦੇ ਆ? ਹਾਂਜੀ, ਸੋ ਖਬਰ ਬਹੁਤ ਮਹੱਤਵਪੂਰਨ ਹੈ, ਇਸ ਖਬਰ ਬਾਰੇ ਅੱਜ ਆਪਾਂ ਵਿਚਾਰ ਚਰਚਾ ਕਰਨੀ ਆ। ਸੋ ਜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਪੱਛਮੀ ਮੁਲਕਾਂ ਦੇ ਵਿੱਚ ਇੱਕ ਇਹੋ ਜਿਹਾ ਕਾਨੂੰਨ ਪ੍ਰਚਲਿਤ ਹੈ ਵੀ ਤੁਸੀਂ ਆਪਦੀ ਮਰਜ਼ੀ ਨਾਲ ਜਦੋਂ ਚਾਹੋ ਮਰ ਸਕਦੇ ਆ, ਠੀਕ ਹੈ ਜੀ। ਮੈਡੀਕਲ ਹੈਲਪ ਨਾਲ ਤੁਸੀਂ ਆਪਦੀ ਮੌਤ ਨੂੰ ਚੁਣ ਸਕਦੇ ਆ। ਉਹਨੂੰ ਮੈਡੀਕਲ ਅਸਿਸਟਡ ਇਨ ਡਾਈਂਗ ਉਹਨੂੰ ਕਹਿੰਦੇ ਆ। ਮੇਡ ਨਾਂ ਦਾ ਕਾਨੂੰਨ ਹੈ ਜੋ ਪੱਛਮੀ ਮੁਲਕਾਂ ਦੇ ਵਿੱਚ ਪ੍ਰਚਲਿਤ ਹੈ, ਜਿਸ ਕਾਨੂੰਨ ਦੇ ਤਹਿਤ ਕੋਈ ਵੀ ਬੰਦਾ ਜਿਹੜਾ ਹੈਗਾ, ਮਰੀਜ਼ ਖਾਸ ਕਰਕੇ, ਇਹ ਜਦੋਂ ਨਿਸ਼ਚਿਤ ਕਰ ਲੈਂਦਾ ਵੀ ਹਾਂ ਮੈਂ ਨਹੀਂ ਜਿਉਣਾ ਚਾਹੁੰਦਾ, ਤਾਂ ਉਹਨੂੰ ਮੈਡੀਕਲ ਅਸਿਸਟੈਂਸ ਰਾਹੀਂ ਮਾਰ ਦਿੱਤਾ ਜਾਂਦਾ, ਜਾਂ ਤਾਂ ਉਹਨੂੰ ਜ਼ਹਿਰ ਦਿੱਤੀ ਜਾਂਦੀ ਹੈ ਵੀ ਤੂੰ ਆਹ ਜ਼ਹਿਰ ਹੈ ਜੀ, ਇਹ ਲੈ ਲਾ, ਜਾਂ ਉਹਨੂੰ ਟੀਕਾ ਲਾ ਦਿੱਤਾ ਜਾਂਦਾ ਵੀ ਸੈਲਫ ਡਿਟਰਮਿਨ ਅਤੇ with the help of medical staff ਤੁਸੀਂ ਮੌਤ ਨੂੰ ਚੁਣ ਸਕਦੇ ਆ। ਹੁਣ ਕੈਨੇਡਾ ਵਰਗੇ ਮੁਲਕਾਂ ਨੇ ਵੀ ਬਹੁਤ ਲੇਟ ਇਹ ਕਾਨੂੰਨ ਲੈ ਕੇ ਆਂਦਾ। 2016 ਦੇ ਵਿੱਚ ਕੈਨੇਡਾ ਨੇ ਇਹ ਲੀਗਲਾਈਜ਼ ਕਰਤਾ ਵੀ ਜਿਹੜੇ ਬੰਦੇ ਮਰੀਜ਼ ਹੈਗੇ ਆ, ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਦੀ ਮੌਤ ਨਿਸ਼ਚਿਤ ਹੈ, ਉਹ ਹੋਰ ਪੇਨ ਨਹੀਂ ਸਹਿ ਸਕਦੇਗੇ, ਕੋਈ ਉਹਨਾਂ ਕੋਲੇ ਵਿਕਲਪ ਨਹੀਂ, ਕੋਈ ਉਹਨਾਂ ਦੀ ਹੈਲਪ ਕਰਨ ਵਾਲਾ ਹੈ ਨਹੀਂ, ਕੋਈ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਲਾ ਹੈ ਨਹੀਂ, ਅੱਗੇ ਪਿੱਛੇ ਕੋਈ ਨਹੀਂ, ਤਾਂ ਉਹ ਮੈਡੀਕਲ ਅਸਿਸਟੈਂਸ ਰਾਹੀਂ ਜਿਹੜੀ ਹੈਗੀ ਆ ਮੌਤ ਜਿਹੜੀ ਹੈਗੀ ਆ ਚੁਣ ਸਕਦੇ ਆ, ਮਰ ਸਕਦੇ ਆ ਮੈਡੀਕਲ ਅਸਿਸਟੈਂਸ ਰਾਹੀਂ। ਤਾਂ ਫਿਰ ਜਿਹੜਾ ਮੈਡੀਕਲ ਪ੍ਰੈਕਟੀਸ਼ਨਰ ਹੈ ਉਹਨੂੰ ਜਾਂ ਤਾਂ ਦਵਾਈ ਦੇ ਦਿੰਦਾ ਵੀ ਤੂੰ ਆਪ ਲੈ ਲਾ, ਜਾਂ ਉਹਦੇ ਕਹਿਣ 'ਤੇ ਮੈਡੀਕਲ ਸਟਾਫ ਦੁਆਰਾ ਉਹਨੂੰ ਟੀਕਾ ਵਗੈਰਾ ਲਾ ਦਿੱਤਾ ਜਾਂਦਾ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਇਹਨੂੰ ਮੇਡ ਨਾਂ ਦਾ ਕਾਨੂੰਨ ਕਹਿੰਦੇ ਆ। 2016 ਦੇ ਵਿੱਚ ਕੈਨੇਡਾ ਨੇ ਇੰਟਰੋਡਿਊਸ ਕੀਤਾ ਸੀ, ਪਰ 2021 ਦੇ ਵਿੱਚ ਕੈਨੇਡਾ ਗੌਰਮੈਂਟ ਨੇ ਇਹਦੇ 'ਚ ਬਦਲਾਅ ਕਰਕੇ ਇਹ ਗੱਲ ਕਹਿਤੀ ਵੀ ਕੋਈ ਵੀ ਜਿਹੜਾ ਹੈਗਾ ਮਰੀਜ਼ ਆ, ਭਾਵਾਂ ਉਹਨੂੰ ਲੱਗਦਾ ਵੀ ਉਹਦੀ ਮੌਤ ਨਿਸ਼ਚਿਤ ਆ ਜਾਂ ਨਹੀਂ ਨਿਸ਼ਚਿਤ, ਉਹਨੂੰ ਲੱਗਦਾ ਵੀ ਉਹ ਹੋਰ ਜਿਉਣਾ ਨਹੀਂ ਚਾਹੁੰਦਾ ਗਾ, ਤੰਗ ਆ, ਤਾਂ ਉਹ ਮੇਡ ਨੂੰ ਕੰਸੀਡਰ ਕਰ ਸਕਦਾ, ਮੇਡ ਦੀ ਰਿਕੁਐਸਟ ਪਾ ਸਕਦਾ, ਡਾਕਟਰਾਂ ਨੂੰ ਕਹਿ ਸਕਦਾ ਵੀ ਮੈਨੂੰ ਮਾਰ ਦਿਓ ਤੁਸੀਂ। ਹੁਣ ਦੇਖੋ, ਹੈਰਾਨ ਕਰਨ ਵਾਲੀ ਗੱਲ ਇਹ ਹੈ ਵੀ ਕਨੇਡਾ ਵਰਗੇ ਮੁਲਕ ਨੇ ਇਹ ਕਾਨੂੰਨ ਬਹੁਤ ਮਗਰੋਂ, ਪੱਛਮੀ ਮੁਲਕਾਂ ਦੇ ਕੰਪੈਰੀਜ਼ਨ ਬਹੁਤ ਮਗਰੋਂ ਲੈ ਕੇ ਆਂਦਾ ਆਪਦੀ country ਦੇ ਵਿੱਚ 2016 ਦੇ ਵਿੱਚ। ਤੁਹਾਨੂੰ ਪਤਾ ਵੀ ਕਨੇਡਾ ਪੰਜਵਾਂ ਐਸਾ ਦੇਸ਼ ਬਣ ਗਿਆ, ਪੰਜਵੇਂ ਨੰਬਰ 'ਤੇ ਆ ਗਿਆ ਜਿਹਦੇ ਵਿੱਚ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਲੋਕ ਮੈਡੀਕਲ ਅਸਿਸਟੈਂਸ ਰਾਹੀਂ ਮੌਤ ਨੂੰ ਚੁਣ ਰਹੇ ਆ। ਦੇਖੋ ਤੁਸੀਂ, ਹੁਣ ਜਿਹੜੇ ਮੁਲਕ ਦੇ ਵਿੱਚ ਲੋਕ ਆਪ ਕਹਿੰਦੇ ਹੋਣ ਵੀ ਤੁਸੀਂ ਸਾਨੂੰ ਮਾਰ ਦਿਓ ਜਾਂ ਡਾਕਟਰ ਕਹਿੰਦੇ ਹੋਣ ਵੀ ਤੁਸੀਂ ਮਰ ਜਾਓ, ਮੇਡ ਨੂੰ ਕੰਸੀਡਰ ਕਰ ਲਓ, ਮੈਡੀਕਲ ਹੈਲਪ ਲੈ ਲਓ, ਮਰ ਜਾਓ ਤੁਸੀਂ, ਉਸ ਮੁਲਕ ਦੇ ਮੈਡੀਕਲ ਸਿਸਟਮ 'ਤੇ ਤੁਸੀਂ ਕਿੰਨਾ ਕੁ ਵਿਸ਼ਵਾਸ ਕਰ ਸਕਦੇ ਆ, ਕਿੰਨਾ ਕੁ ਭਰੋਸਾ ਕਰ ਸਕਦੇ ਆ? ਤੋ ਬੜੀ ਹੈਰਾਨੀ ਦੀ ਗੱਲ ਆ, ਬੜੀ ਚੌਂਕਾ ਦੇਣ ਵਾਲੀ ਗੱਲ ਹੈਗੀ ਆ ਇਹ। ਹੁਣ 2023 ਦੇ ਵਿੱਚ 15,000 ਬੰਦੇ ਨੇ ਮੇਡ ਨੂੰ ਕੰਸੀਡਰ ਕੀਤਾ, 15,000 ਬੰਦੇ ਨੇ ਮੌਤ ਨੂੰ ਆਪਦੇ ਗਲ ਲਾਇਆ with the help of medical assistance. ਅਤੇ ਹੁਣ ਤੱਕ 2016 ਤੋਂ ਲੈ ਕੇ ਹੁਣ ਤੱਕ 60,000 ਬੰਦੇ ਨੇ ਮੌਤ ਚੁਣ ਲਈ ਡਾਕਟਰਾਂ ਦੀ ਹੈਲਪ ਨਾਲ ਜਾਂ ਡਾਕਟਰਾਂ ਦੇ ਕਹਿਣ 'ਤੇ 60,000 ਬੰਦਾ ਮਰ ਗਿਆ। ਬਹੁਤ ਵੱਡਾ ਅੰਕੜਾ। ਹੁਣ ਡਾਕਟਰ ਕੀ ਕਰਦੇ ਆ? ਹੁਣ ਡਾਕਟਰ ਆਮ ਹੀ ਜਦੋਂ ਕੋਈ ਮਰੀਜ਼ ਇਲਾਜ ਕਰਨ ਵਾਸਤੇ, ਜਦੋਂ ਕੋਈ ਮਰੀਜ਼ ਇਲਾਜ ਕਰਵਾਉਣ ਵਾਸਤੇ ਹੋਸਪਿਟਲ ਜਾਂਦਾ ਤਾਂ ਡਾਕਟਰ ਉਹਨੂੰ ਪੁੱਛਦਾ ਵੀ ਤੂੰ ਮੇਡ ਕੰਸੀਡਰ ਕੀਤੀ ਆ, ਵੀ ਤੂੰ ਮੇਡ ਲੈ ਲਾ, ਜੇ ਤੂੰ ਮਰ ਹੀ ਜਾ। ਅਤੇ ਹੁਣ ਇੱਕ ਇੰਸੀਡੈਂਟ ਇਹ ਆਈ ਸੀਗੀ, ਇੱਕ ਡਾਕਟਰ ਰੈੱਡ FM channel ਆ ਜਿਹੜਾ YouTube channel ਆ ਅਤੇ ਰੇਡੀਓ ਵੀ ਹੈ ਕੈਨੇਡਾ ਦਾ ਮਸ਼ਹੂਰ, ਉਹਨਾਂ ਦੇ ਤੁਸੀਂ YouTube channel ਫਰੋਲ ਲਿਓ, ਉਹਦੇ ਵਿੱਚ ਇੱਕ ਡਾਕਟਰ ਇੰਟਰਵਿਊ ਕਰ ਰਿਹਾ ਸੀ। ਉਹ ਦੱਸ ਰਿਹਾ ਸੀਗਾ ਵੀ ਕੋਈ ਪੇਸ਼ੈਂਟ ਸੀਗਾ, ਉਹਨੂੰ ਕੈਂਸਰ ਸੀਗਾ ਅਤੇ ਉਹ ਕੈਂਸਰ ਦਾ ਸੈਕਿੰਡ ਆਪਰੇਸ਼ਨ ਕਰਾਉਣ ਗਿਆ ਅਤੇ ਡਾਕਟਰ ਉਹਨੂੰ ਕਹਿੰਦਾ ਵੀ ਤੂੰ ਮੇਡ ਕੰਸੀਡਰ ਕੀਤੀ ਆ? ਕਹਿਣ ਦਾ ਭਾਵ ਵੀ ਡਾਕਟਰ ਕਹਿੰਦਾ ਵੀ ਤੂੰ ਮਰ ਜਾ। ਦੇਖੋ ਤੁਸੀਂ ਮੈਡੀਕਲ ਸਿਸਟਮ ਕਿੱਥੋਂ ਕਿੱਥੋਂ ਤੱਕ ਨਿੱਘਰ ਗਿਆ। ਹੁਣ ਦੇਖੋ ਤੁਸੀਂ ਵੀ ਜਿਹੜਾ ਐ ਨਹੀਂ ਹੈਗਾ, ਹੁਣ ਕਈ ਸਾਡੇ ਮੁਲਕ ਦੇ ਵਿੱਚ ਵੀ, ਕਈ ਹੋਰ ਮੁਲਕਾਂ ਦੇ ਵਿੱਚ ਵੀ ਅਖੀਰਲੇ ਦਮ ਤੱਕ ਜ਼ੋਰ ਲਾਇਆ ਜਾਂਦਾ, ਅਖੀਰਲੇ ਦਮ ਤੱਕ ਜ਼ੋਰ ਲਾਇਆ ਜਾਂਦਾ ਵੀ ਮਰੀਜ਼ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ, ਠੀਕ ਹੈ, ਮਰਤੇ ਦਮ ਤੱਕ ਉਹਨੂੰ ਹੈਲਪ ਦਿੱਤੀ ਜਾਂਦੀ ਹੈ। ਪਰ ਇਹ ਨਹੀਂ ਹੈਗਾ ਵੀ ਜੇ ਬੰਦਾ ਬੁੱਢਾ ਉਹਦੇ ਅੱਗੇ ਪਿੱਛੇ ਹੈ ਨਹੀਂ ਗਾ ਕੋਈ, ਉਹਦੀ ਸਾਂਭ ਸੰਭਾਲ ਕਰਨ ਵਾਲਾ ਹੈ ਨਹੀਂ, ਤਾਂ ਤੁਸੀਂ ਉਹਨੂੰ ਕਹਿ ਦਿਓ ਵੀ ਤੂੰ ਮਰ ਜਾ। ਦੇਖੋ ਤੁਸੀਂ ਵੀ ਬਹੁਤ ਜਿਹੜਾ ਹੈਗਾ ਗਲਤ ਕਾਨੂੰਨ ਇਹ ਜਿਹੜਾ ਹੈਗਾ ਕੈਨੇਡਾ ਦਾ ਲਾਅ ਆਫ ਲੈਂਡ ਹੈ ਅਤੇ ਇਹ ਹੋਣਾ ਨਹੀਂ ਚਾਹੀਦਾ ਵੈਸੇ ਇੱਦਾਂ ਦਾ। ਫਿਰ ਹੁਣ ਜਿਹੜੇ ਵਿਚਾਰੇ ਜਿਨ੍ਹਾਂ ਦੇ ਪਿੱਛੇ ਅੱਗੇ ਪਿੱਛੇ ਹੈ ਨਹੀਂ, ਓਲਡ ਏਜ ਹੋ ਗਏ ਆ, ਉਹਨਾਂ ਦੀ ਸਾਂਭ ਸੰਭਾਲ ਕਰਨ ਵਾਲਾ ਹੈ ਨਹੀਂ, ਤਾਂ ਫਿਰ ਜੇ ਗੌਰਮੈਂਟ ਉਹਨਾਂ ਨੂੰ ਸਾਂਭ ਨਹੀਂ ਸਕਦੀ ਗੀ, ਠੀਕ ਆ, ਉਹਨਾਂ ਤੋਂ ਉਹਨਾਂ ਨੂੰ ਟੈਕਸ ਨਹੀਂ ਆਉਣਾ ਗਾ, ਉਹਨਾਂ ਕੋਲੇ ਪੈਰਾਮੈਡੀਕਲ ਸਟਾਫ ਹੈ ਨਹੀਂ ਗੌਰਮੈਂਟ ਕੋਲੇ, ਤਾਂ ਗੌਰਮੈਂਟ ਥੋੜ੍ਹੀ ਐਂ ਕਹਿਣ ਲੱਗ ਜੂ ਵੀ ਤੂੰ ਮਰ ਜਾ। ਨਲਾਇਕੀ ਗੌਰਮੈਂਟ ਦੀ ਆ, ਨਾ ਕਿ ਮਰੀਜ਼ ਦੀ। ਜੇ ਬੰਦੇ ਨੇ ਸਾਰੀ ਉਮਰ ਕੰਮ ਕੀਤਾ, ਟੈਕਸ ਦਿੱਤਾ, ਉਹਨੂੰ ਸਾਂਭਣਾ ਜ਼ਿੰਮੇਵਾਰੀ ਕੈਨੇਡਾ ਗੌਰਮੈਂਟ ਦੀ ਆ, ਨਾ ਕਿ ਕੈਨੇਡਾ ਗੌਰਮੈਂਟ ਇਹ ਕਵੇ ਵੀ ਹੁਣ ਸਾਨੂੰ ਲੋੜ ਨਹੀਂ, ਤੂੰ ਮਰ ਜਾ। ਹੁਣ ਡਿਮੈਂਸ਼ੀਆ ਜਿਹੜਾ ਇੱਕ ਬਹੁਤ ਕਾਮਨ ਡਿਸੀਜ਼ ਹੈ ਕੈਨੇਡਾ ਦੇ ਵਿੱਚ, ਬਹੁਤ ਸਾਰੇ ਲੋਕ ਸਫਰਰ ਹੈ ਇਸ ਬਿਮਾਰੀ ਤੋਂ। ਹੁਣ ਦੇਖੋ ਵੀ ਜੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਡਿਮੈਂਸ਼ੀਆ ਦੇ ਲੋਕ ਮਰੀਜ਼ ਹੋ ਜਾਣਗੇ, ਤਾਂ ਫਿਰ ਡਾਕਟਰ ਐਂ ਥੋੜ੍ਹੀ ਕਹੀ ਜਾਣਗੇ ਵੀ ਤੁਸੀਂ ਮਰ ਜਾਓ, ਉਹਨਾਂ ਨੂੰ ਮਾਰੀ ਜਾਣਗੇ। ਸੋ ਇਹ ਕਾਨੂੰਨ ਬਹੁਤ ਗਲਤ ਹੈ। ਮੈਡੀਕਲ ਜਿਹੜੇ ਡਾਕਟਰ ਆ ਉਹਨਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਮਰੀਜ਼ ਨੂੰ ਵੀ ਤੂੰ ਮਰ ਜਾ, ਤੂੰ <clears throat> made consider ਕੀਤੀ ਆ। ਹਾਲਾਂਕਿ ਡਾਕਟਰ ਦਾ ਧਰਮ ਹੁੰਦਾ, ਡਾਕਟਰ ਨੂੰ ਆਪਾਂ ਦੂਜਾ ਰੱਬ ਸਮਝਦੇ ਹਾਂ। ਉਹਨੂੰ ਮਰੀਜ਼ ਦਾ ਇਲਾਜ ਕਰਨਾ, ਉਹਨੂੰ ਬਚਾਉਣ 'ਤੇ ਡਾਕਟਰ ਦੀ ਪੂਰੀ ਵਾਹ ਲੱਗ ਜਾਂਦੀ ਹੈ ਜਾਂ ਡਾਕਟਰ ਆਪਦਾ ਪੂਰਾ ਵਾਹ ਲਾਉਂਦੇ ਆ ਵੀ ਮਰੀਜ਼ ਨੂੰ ਬਚਾ ਲਈਏ। ਪਰ ਕੈਨੇਡਾ ਵਰਗੇ ਮੁਲਕ ਦੇ ਵਿੱਚ ਡਾਕਟਰ ਜਿੱਥੇ ਇਹ ਕਹਿੰਦੇ ਹੋਣ ਵੀ ਤੂੰ ਮਰ ਜਾ, ਤਾਂ ਬਹੁਤ ਹੀ ਯਾਨੀ ਕਿ ਹੋਰ ਹੀ ਗੱਲ ਹੈ ਵੀ ਬਰਦਾਸ਼ਤ ਜਿਹਾ ਨਹੀਂ ਹੁੰਦੀ ਵੀ ਇੱਦਾਂ ਡਾਕਟਰ ਕਹਿ ਸਕਦੇ ਆ। ਪਰ ਹਾਂ, ਇਹ ਹੋ ਰਿਹਾ, ਇਹ ਹੋ ਰਿਹਾ ਤਾਂ ਹੀ 60,000 ਬੰਦਾ ਹੁਣ ਤੱਕ ਜਿਹੜਾ ਮੌਤ ਨੂੰ ਮੈਡੀਕਲ ਹੈਲਪ ਰਾਹੀਂ ਮੌਤ ਨੂੰ ਗਲੇ ਲਗਾ ਚੁੱਕਿਆ। ਸਿਰਫ 2023 ਦੇ ਵਿੱਚ 15,000 ਬੰਦਾ ਮਰ ਗਿਆ। ਹੁਣ ਦੇਖੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਫਿਰ ਜਿਹੜੇ ਲੋਕ ਬਿਮਾਰ ਹੋਣਗੇ ਜਾਂ ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਅੱਗੇ ਪਿੱਛੇ ਸਾਨੂੰ ਸਾਂਭਣ ਵਾਲਾ ਹੈ ਨਹੀਂ, ਤਾਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਮਾਰੀ ਚੱਲੋਗੇ। ਫਿਰ ਬੰਦੇ ਦਾ ਜਿਹੜਾ ਰਾਈਟ ਟੂ ਲਾਈਫ ਹੈ, ਜਿਵੇਂ ਹੁਣ ਇੰਡੀਆ ਦੇ ਵਿੱਚ right to life, right to live ਬਹੁਤ ਵੱਡਾ ਮੌਲਿਕ ਅਧਿਕਾਰ ਆ ਬੰਦੇ ਨੂੰ। ਤੁਹਾਨੂੰ ਜਿਉਣ ਦਾ, ਤੁਹਾਨੂੰ ਕਾਨੂੰਨੀ ਅਧਿਕਾਰ ਆ ਤੁਹਾਡਾ ਜਿਉਣ ਦਾ, ਤੁਸੀਂ ਜਿਉਂ ਸਕਦੇ ਆ ਜਿੰਨਾ ਚਿਰ ਤੁਸੀਂ ਤੰਦਰੁਸਤ ਆ, ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਪਰ ਇਹੋ ਜਿਹਾ ਮੈਡੀਕਲ ਸਿਸਟਮ ਕੀ ਦੱਸੋ ਤੁਸੀਂ ਐਕਸਪੈਕਟ ਕਰੋਗੇ ਜਿੱਥੇ ਮੈਡੀਕਲ ਸਿਸਟਮ ਹੀ ਤੁਹਾਨੂੰ ਕਹਿੰਦਾ ਹੋਵੇ ਵੀ ਤੂੰ ਮਰ ਜਾ। ਸੋ ਇੱਦਾਂ ਦੇ ਆਉਣ ਵਾਲੇ ਟਾਈਮ 'ਚ ਫਿਰ ਬਹੁਤ ਬੁੱਢੇ ਹਰੇਕ ਨੇ ਹੋਣਾ, ਹਰੇਕ ਨੂੰ ਸਮੱਸਿਆ ਆਉਣੀ ਹੈ, ਹਰੇਕ ਬੰਦੇ ਵਾਸਤੇ ਸਾਂਭਣ ਵਾਸਤੇ ਅੱਗੇ ਪਿੱਛੇ ਬੰਦੇ ਨਹੀਂ ਖੜ੍ਹੇਗੇ। ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਕੱਲੇ ਰਹਿ ਜਾਣਗੇ, ਖਾਸ ਕਰਕੇ ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਦੇ ਵਿੱਚ। ਪਰ ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਇਲਾਜ ਦੇਣ ਦੀ ਬਜਾਏ, ਉਹਨਾਂ ਨੂੰ ਨਰਸਿੰਗ ਹੋਮ ਦੇ ਵਿੱਚ ਸਾਂਭਣ ਦੀ ਬਜਾਏ, ਉਹਨਾਂ ਨੂੰ ਓਲਡ ਕੇਅਰ ਹੋਮ ਦੇ ਵਿੱਚ ਸਾਂਭਣ ਦੀ ਬਜਾਏ ਡਾਕਟਰ ਇਹ ਕਹਿਣ ਲੱਗ ਜਾਣ ਵੀ ਤੂੰ ਮਰ ਜਾ।
ਸੋ ਇੱਦਾਂ ਦਾ ਜਿਹੜਾ ਘਟੀਆ ਕਾਨੂੰਨ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਲੋਕਾਂ ਨੂੰ ਵੀ ਇਹ ਮੰਗ ਕਰਨੀ ਚਾਹੀਦੀ ਹੈ। ਸਰਕਾਰਾਂ ਬਣਦੀਆਂ, ਆਉਂਦੀਆਂ ਜਾਂਦੀਆਂ, ਪਰ ਲੋਕਾਂ ਨੂੰ ਵੀ ਇਹ ਮੰਗ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਕਾਨੂੰਨ ਬਦਲਿਆ ਹੋਣਾ ਚਾਹੀਦਾ। ਜਿਹੜਾ ਪਹਿਲਾਂ ਪ੍ਰਾਵਧਾਨ ਸੀਗਾ ਵੀ ਜਿਹਦੀ ਮੌਤ ਨਿਸ਼ਚਿਤ ਹੈ, ਜਿਹਨੂੰ ਬਚਾਇਆ ਹੀ ਨਹੀਂ ਜਾ ਸਕਦਾ ਕਿਸੇ ਤਰੀਕੇ ਨਾਲ ਵੀ, ਤਾਂ ਉਹ ਬੰਦਾ ਮੇਡ ਨੂੰ ਕੰਸੀਡਰ ਕਰ ਸਕਦਾ, ਉਹ ਇਸ ਕਾਨੂੰਨ ਦੇ ਤਹਿਤ ਮਰ ਸਕਦਾ, ਪਰ ਹੋਰ ਕਿਸੇ ਬੰਦੇ 'ਤੇ ਇਹ ਚੀਜ਼ ਲਾਗੂ ਨਹੀਂ ਹੋਣੀ ਚਾਹੀਦੀ। ਹੁਣ ਮੈਂ ਇਹ ਵੀ ਸੁਣਿਆ ਵੀ ਕਿਸੇ ਬੰਦੇ ਨੇ ਡਾਕਟਰ ਦੇ ਕਹਿਣ 'ਤੇ ਮੇਡ ਦਾ ਫਾਰਮ ਭਰਤਾ ਵੀ ਚਲੋ ਮੈਂ ਮਰ ਜਾਂਦਾ ਜੀ, ਜੇ ਡਾਕਟਰ ਕਹਿੰਦਾ ਤਾਂ ਮੈਂ ਮਰ ਜਾਂਦਾ। ਪਰ ਜਦੋਂ ਉਹਦੇ ਪਿਤਾ ਨੂੰ, ਉਹਦੇ ਫਾਦਰ ਨੂੰ ਪਤਾ ਲੱਗਿਆ ਵੀ ਮੇਰੇ ਲੜਕੇ ਨੇ ਸਾਈਨ ਕੀਤੇ ਆ ਮੇਡ ਫਾਰਮ 'ਤੇ, ਤਾਂ ਉਹ ਕੋਰਟ 'ਚ ਚਲਾ ਗਿਆ ਅਤੇ ਕੋਰਟ 'ਚੋਂ ਉਹਨੇ ਸਟੇਅ ਕਰਵਾਇਆ ਉਸ ਐਪਲੀਕੇਸ਼ਨ 'ਤੇ, ਉਸ ਡਿਸੀਜਨ 'ਤੇ ਵੀ ਨਹੀਂ, ਐਂ ਨਹੀਂ ਹੋਣਾ ਚਾਹੀਦਾ। ਸੋ ਜੇ ਇੱਦਾਂ ਗੱਲਾਂ ਹੋਣ ਲੱਗ ਗਈਆਂ ਤਾਂ ਫਿਊਚਰ ਬਹੁਤ ਮਾੜਾ ਆਉਣ ਵਾਲੇ ਟਾਈਮ ਦੇ ਵਿੱਚ। ਫਿਰ ਡਾਕਟਰਾਂ ਰਾਹੀਂ ਜਾਂ ਡਾਕਟਰ ਬੰਦੇ ਮਾਰਨ ਲੱਗ ਗਏ ਤਾਂ ਫਿਰ ਮੈਡੀਕਲ ਹੈਲਪ ਲਊ ਕੌਣ, ਇਲਾਜ ਕਰਵਾਉਣ ਜਾਊ ਕੌਣ? ਲੋਕ ਵੈਸੇ ਹੀ ਡਰਨ ਲੱਗ ਜਾਣਗੇ। ਤਾਂ ਮੈਂ ਇਹ ਵੀ ਸੁਣਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੈਨੇਡਾ ਗੌਰਮੈਂਟ ਕਾਨੂੰਨ ਬਣਾਉਣ ਜਾ ਰਹੀ ਹੈ ਵੀ ਜਿਹੜੇ 18 ਸਾਲ ਤੋਂ ਘੱਟ ਹੈ, ਵੈਸੇ ਤਾਂ ਕਾਨੂੰਨ ਇਹ ਹੈ ਵੀ ਜਿਹੜਾ ਟੀਕਾ ਜਾਂ ਮੇਡ ਹੈ, ਮੈਡੀਕਲ ਹੈਲਪ ਰਾਹੀਂ ਕੌਣ ਮਰ ਸਕਦਾ? ਜਿਹੜਾ ਕੈਨੇਡੀਅਨ ਸਿਟੀਜ਼ਨ ਹੈ, ਉੱਥੋਂ ਦਾ PR ਹੈ, 18 ਸਾਲ ਤੋਂ ਏਜ ਉੱਤੇ ਹੈ, ਤਾਂ ਉਹਦੇ ਵੱਖਰੇ ਪੈਰਾਮੀਟਰ ਹੈ ਵੀ ਉਹਨੂੰ ਕੀ ਕੀ ਪ੍ਰੋਬਲਮ ਹੈ, ਕਿਸ ਵਜ੍ਹਾ ਕਰਕੇ ਮਰ ਰਿਹਾ, ਜੋ ਸਾਰਾ ਕੁਛ ਜੋ ਪ੍ਰੋਸੀਜਰ ਹੈਗਾ ਜੋ ਉਹਨਾਂ ਦਾ। ਅਤੇ ਹੁਣ ਕਾਨੂੰਨ ਇਹ ਵੀ ਬਣਾ ਰਹੇ ਵੀ ਜਿਹੜਾ 18 ਸਾਲ ਤੋਂ ਘੱਟ ਹੈ, ਮੈਚਿਓਰ ਹੈ ਬੰਦਾ, ਪਰ 18 ਸਾਲ ਤੋਂ ਘੱਟ ਹੈ, ਉਹ ਵੀ ਮੇਡ ਲਈ ਰਿਕੁਐਸਟ ਕਰ ਸਕਦਾ, ਉਹਦੀ ਵੀ ਮੇਡ ਰਿਕੁਐਸਟ ਕੰਸੀਡਰ ਕੀਤੀ ਜਾ ਸਕਦੀ ਹੈ। ਤਾਂ ਡਿਪਰੈਸ਼ਨ ਤਾਂ ਪਹਿਲਾਂ ਹੀ ਇਹਨਾਂ ਮੁਲਕਾਂ ਦੇ ਵਿੱਚ ਬਹੁਤ ਹੈ, ਕਿਉਂਕਿ ਲੋਕ ਸਵੇਰੇ ਮੈਨੂੰ ਨਹੀਂ ਲੱਗਦਾ 80-90% ਲੋਕ ਡਿਪਰੈਸ਼ਨ ਦੀ ਦਵਾਈ ਖਾਂਦੇ ਆ, ਡਿਪਰੈਸ਼ਨ 'ਚ ਤੁਰੇ ਫਿਰਦੇ ਆ। ਹਾਸਾ ਲੋਕਾਂ ਦੇ ਚਿਹਰਿਆਂ 'ਤੇ ਹੈ ਨਹੀਂ, ਟੈਨਸ਼ਨਾਂ ਲੋਕਾਂ ਦੇ ਆਪਾਂ ਚਿਹਰਿਆਂ 'ਤੇ ਸਾਫ਼ ਦੇਖ ਸਕਦੇ ਹਾਂ। ਪਰ ਇਹਦਾ ਮਤਲਬ ਇਹ ਨਹੀਂ ਜੇ ਕੋਈ ਬੰਦਾ ਬਿਮਾਰ ਹੁੰਦਾ, ਉਹਦਾ ਇਲਾਜ ਨਹੀਂ ਕਰਨਾ, ਤੁਸੀਂ ਉਹਨੂੰ ਉਲਟਾ ਕਹਿਣਾ ਵੀ ਤੂੰ ਮੇਡ ਕੰਸੀਡਰ ਕਰ ਲਾ, ਤੂੰ ਮਰ ਜਾ। ਸੋ ਆਪਣੇ ਲੋਕਾਂ ਨੂੰ ਵੀ ਜਿਹੜੇ ਸਰਕਾਰਾਂ ਬਣਾਉਂਦੇ ਆ ਜਾਂ ਸਰਕਾਰਾਂ ਚੁਣਦੇ ਆ, ਵੋਟ ਪਾਉਂਦੇ ਆ, ਉਹਨਾਂ ਨੂੰ ਇਹ ਮੰਗ ਰੱਖਣੀ ਚਾਹੀਦੀ ਆ ਕਿ ਇਹ ਇਸ ਕਾਨੂੰਨ ਦੇ ਵਿੱਚ ਤਬਦੀਲੀ ਕਰਕੇ ਜੋ ਪਹਿਲਾ ਪ੍ਰਾਵਧਾਨ ਸੀ ਉਹੀ ਹੋਣਾ ਚਾਹੀਦਾ। ਹਰੇਕ ਬੰਦਾ ਜਾਂ ਮਰੀਜ਼ ਕੋਲੇ, ਮਰੀਜ਼ ਨੂੰ ਪਾਵਰ ਨਹੀਂ ਦੇਣੀ ਚਾਹੀਦੀ ਵੀ ਤੂੰ ਮਰ ਜਾ, ਸਗੋਂ ਕਿ ਪਾਵਰ ਮੈਡੀਕਲ ਕਹਿ ਲਓ ਵੀ ਉਹਦੀ ਪਰਿਸਥਿਤੀ, ਉਹਦੇ ਹੋਰ ਜਿਹੜੇ ਘਰ ਦੇ ਆ ਉਹਨਾਂ ਕੋਲ ਵੀ ਹੋਣੀ ਚਾਹੀਦੀ ਆ। ਉਹ ਵੀ ਇਸ 'ਤੇ ਆਪਦੇ ਸਾਈਨ ਕਰਨ, ਕੰਸੈਂਟ ਦੇਣ ਵੀ ਕੀ ਹਾਂ ਜੋ ਸਾਡੇ ਪੇਸ਼ੈਂਟ ਦਾ ਡਿਸੀਜਨ ਆ ਉਹ ਸਹੀ ਆ ਜਾਂ ਗਲਤ ਆ। ਸਿਰਫ ਡਾਕਟਰ ਦੇ ਕਹਿਣ 'ਤੇ ਜਾਂ ਡਾਕਟਰ ਉਹਨੂੰ ਉਹਦੇ 'ਚ ਹੀਨ ਭਾਵਨਾ ਲਿਆਉਂਦਾ ਵੀ ਤੂੰ ਨਹੀਂ ਜਿਉਂ ਸਕਦਾ ਜਾਂ ਤੇਰਾ ਇਲਾਜ ਨਹੀਂ ਹੋ ਸਕਦਾ, ਵੀ ਤੂੰ ਮਰ ਜਾ। ਇਹ ਬਹੁਤ ਗਲਤ ਕਾਨੂੰਨ ਹੈ। ਲੋਕਾਂ ਨੂੰ ਮੰਗ ਰੱਖਣੀ ਚਾਹੀਦੀ ਆ ਵੀ ਇਹਨੂੰ ਕਾਨੂੰਨ ਨੂੰ ਬਦਲਿਆ ਜਾਵੇ। ਹੁਣ ਇੱਕ ਉਸ ਡਾਕਟਰ ਨੇ ਇਹ ਵੀ ਗੱਲ ਕਹੀ, ਕਹਿੰਦਾ ਇੱਕ ਮੇਰਾ ਪੇਸ਼ੈਂਟ ਸੀਗਾ ਅਤੇ ਡਾਕਟਰ ਕਹਿੰਦਾ ਵੀ ਤੂੰ ਮੇਡ ਕੰਸੀਡਰ ਕੀਤੀ ਆ? ਉਹ ਕਹਿੰਦਾ ਚਲੋ ਠੀਕ ਹੈ ਜੀ, ਕੀਤੀ ਤਾਂ ਨਹੀਂ, ਮੈਂ ਤੁਹਾਡੇ ਕਹਿਣ 'ਤੇ ਕਰ ਲੈਂਦਾ। ਪਰ ਉਹਦੇ ਘਰਦਿਆਂ ਨੇ ਆ ਕੇ ਰੌਲਾ ਪਾਇਆ ਤਾਂ ਉਹਦੀ ਜਿਹੜੀ ਰਿਕੁਐਸਟ ਆ ਉਹ ਵਾਪਸ ਲਈ, ਤਾਂ ਉਹ ਬੰਦਾ ਹਜੇ ਤੱਕ ਜਿਉਂਦਾ। ਸੋ ਜਿਹੜੇ ਕੈਂਸਰ ਵਰਗੇ ਕਹਿ ਲਓ ਵੀ ਬਿਮਾਰੀਆਂ ਇਹ ਆਮ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮੁਲਕਾਂ ਦੇ ਵਿੱਚ। ਫਿਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਲੋਕਾਂ ਦਾ ਇਲਾਜ ਨਹੀਂ ਕਰਨਾ ਅਤੇ ਉਹਨਾਂ ਨੂੰ ਟੀਕੇ ਲਾ ਲਾ ਕੇ ਮਾਰੀ ਜਾਣਾ। ਸੋ ਮੇਰੀ ਬੇਨਤੀ ਆ ਕਿ ਸਰਕਾਰਾਂ ਬਣਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਤੁਸੀਂ ਜ਼ਰੂਰ ਇਹ ਮੰਗ ਉਠਾਓ ਵੀ ਇਹ ਜਿਹੜਾ ਕਾਨੂੰਨ ਹੈ ਬਹੁਤ ਗਲਤ ਹੈ। ਬੁੱਢੇ ਹਰੇਕ ਨੇ ਹੋਣਾ, ਹਰੇਕ 'ਤੇ ਬੁਢਾਪਾ ਆਉਣਾ, ਹਰੇਕ ਨੇ ਬਿਮਾਰ ਹੋਣਾ। ਇਹ ਤਾਂ ਹੈ ਨਹੀਂ ਬੰਦਾ ਜੰਮਦਾ ਅਤੇ ਐਂਡ ਤੱਕ ਤੰਦਰੁਸਤ ਹੀ ਰਹੂਗਾ। ਕਿਸੇ ਨੂੰ ਕਿਸੇ ਵਜ੍ਹਾ ਕਰਕੇ ਕੋਈ ਕਿਸੇ ਨਾ ਕਿਸੇ ਬਿਮਾਰੀ ਕਰਕੇ ਹਸਪਤਾਲ ਪਹੁੰਚਦਾ। ਸੋ ਜ਼ਰੂਰ ਆਪਾਂ ਇਸ 'ਤੇ ਵਿਚਾਰ ਕਰੀਏ, ਲੋਕਾਂ ਤੱਕ ਮੰਗ ਉਠਾਈਏ, ਲੀਡਰਾਂ ਤੱਕ ਮੰਗ ਉਠਾਈਏ, ਸਰਕਾਰ ਨੂੰ ਮੰਗ ਉਠਾਈਏ, ਖਾਸ ਕਰਕੇ ਜਿਹੜੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਲੋਕ ਰਹਿੰਦੇ ਆ। ਸਤਿ ਸ਼੍ਰੀ ਅਕਾਲ।